ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਮੌੜ, ਜ਼ਿਲ੍ਹਾ ਫਰੀਦਕੋਟ। ਤੇ ਅੱਜ ਹੈਗੀ ਹੈ ਕਬੂਤਰਬਾਜੀ ਮੁਕਾਬਲਾ ਪਿੰਡ ਮੌੜ ਦੇ ਵਿੱਚ। ਤੇ ਤਰੀਕ ਅੱਜ ਹੈਗੀ ਹੈ ਜੀ 16 ਜੂਨ 2024 ਤੇ 3 ਹਾੜ। ਤੇ ਸਵੇਰ ਦੇ ਵੱਜ ਚੁੱਕੇ ਨੇ ਜੀ 6:30 ਵਜੇ ਤੇ ਆਪਣੇ ਕਾਪੀਆਂ ਤੇ ਕਬੂਤਰਬਾਜ਼ ਨਾਂ ਲਿਖਾਉਣ ਲਈ ਕਰ ਰਹੇ ਨੇ। ਤੇ ਦੂਰੋਂ ਦੂਰੋਂ ਅੱਜ ਇਸ ਬਾਜੀ ਦੇ ਵਿੱਚ ਪਹੁੰਚੇ ਹੋਏ ਨੇ ਤੇ ਕਾਫੀ ਜਿਹੜੇ ਆਪਾਂ ਕਹਿ ਦਈਏ ਵੀ ਕਬੂਤਰਬਾਜ਼ ਦੇ ਪੂਰੇ ਉਸਤਾਦ ਪਹੁੰਚੇ ਹੋਏ ਨੇ ਇਸ ਬਾਜੀ ਤੇ। ਤੇ ਬਾਜੀ ਦੇਖਣ ਵਾਲੀ ਹੈ, ਬਾਜੀ ਤੁਸੀਂ ਦੇਖ ਵੀ ਸਕਦੇ ਹੋ YouTube channel PB29 Live ਤੇ। ਤੇ ਆਜੋ ਇਸ ਬਾਜੀ ਦੀ ਆਪਾਂ ਗੱਲ ਕਰਦੇ ਹਾਂ। ਹੁਣ ਲੱਗਣ ਲੱਗੇ ਆ ਓਹਲੇ ਤੇ ਓਹਲੇ ਲੱਗ ਰਹੇ ਨੇ। ਤੇ ਅੱਜ ਜਿਹੜੀ ਕਬੂਤਰਬਾਜੀ ਦੇ ਵਿੱਚ ਜਿਹੜੀ ਮੌੜ ਬਾਜੀ, ਇੱਥੇ 85 ਕਬੂਤਰ ਆ ਜਿਹੜੇ ਉਹ ਛੱਡੇ ਜਾ ਚੁੱਕੇ ਨੇ। 85 ਕਬੂਤਰ। ਹੁਣ 85 ਕਬੂਤਰਾਂ ਦੇ ਵਿੱਚੋਂ ਤੁਹਾਨੂੰ ਦੱਸਦੇ ਹਾਂ, ਅੱਜ ਵਾਲੀ ਜਿਹੜੀ ਬਾਜੀ ਦਾ ਜਿਹੜਾ ਮੁੱਢ ਆ ਉਹ 3000 ਆ ਤੇ ਜਿਹੜਾ ਪਹਿਲਾ ਇਨਾਮ ਆ ਉਹ ਫਰਿੱਜ ਆ। ਹਾਂਜੀ, ਪਹਿਲਾ ਇਨਾਮ ਹੈਗਾ ਫਰਿੱਜ ਤੇ 1500 ਦੀ ਜਿੱਤ, ਤੇ ਦੂਜਾ ਇਨਾਮ ਹੈਗਾ ਕੂਲਰ ਤੇ 1000 ਦੀ ਜਿੱਤ, ਤੀਜਾ ਇਨਾਮ ਹੈਗਾ ਪੱਖਾ, 500 ਦੀ ਜਿੱਤ ਆ ਜੀ। ਤੇ ਟੋਟਲ ਅੱਜ ਕਬੂਤਰ ਜਿਹੜੇ 85 ਕਬੂਤਰ ਉੱਡੇ ਹੋਏ ਨੇ ਤੇ ਅੱਜ ਪਤਾ ਲੱਗ ਜੂਗਾ ਵੀ ਕੌਣ ਇਸ ਬਾਜੀ ਦੇ ਵਿੱਚ ਜਿੱਤਦਾ। ਤਾਂ ਤੁਸੀਂ ਬਾਜੀ ਨੂੰ YouTube ਤੇ ਜ਼ਰੂਰ ਦੇਖੋ, PB29 Live ਤੇ। ਤੇ ਬਣੇ ਰਹੋ ਜੀ, ਧੰਨਵਾਦ ਜੀ।
ਅੱਗੇ ਲਿਆ ਕਰਨ, ਇੱਥੇ ਲਿਆ। ਇੱਧਰ ਕਰ ਲਿਆ ਬਾਈਆਂ ਦੀ। ਉਹ ਬਾਈਆਂ ਲਗਾ।
ਓਏ ਹੁਣ ਹੀ ਅੱਧਾ ਅੱਧਾ ਧੁੱਪ ਨੂੰ ਮਰਦ।
ਬਾਈ ਆ ਜਾਓ। ਜੱਗੀ ਲਾ ਮੋਰ ਮੂੰਹ ਸੈਂਟਰ।
ਓਏ ਓਕੇ ਆ। ਥੱਲੇ ਜਾ, ਥੱਲੇ, ਥੱਲੇ ਉਤਰ ਤੂੰ।